Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਹੋਰ ਕਾਰਜਾਂ ਦੇ ਫਤਿਹ ਕਰਨ ਵਾਸਤੇ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ, ਆਪ ਜੀ ਸਰਵਨ ਕਰੋ। Waheguru ਜੀ, ਇਸ ਸੰਸਾਰ ਦੇ ਵਿੱਚ ਚਾਹੇ ਕੋਈ ਵੀ ਪ੍ਰਾਣੀ ਹੈ, ਕੋਈ ਵੀ ਜੀਵ ਜੰਤੂ ਹੈ, ਉਹ ਬਿਨਾਂ ਰਿਜ਼ਕ ਤੋਂ ਪਰਮਾਤਮਾ ਨੇ ਇਸ ਧਰਤੀ ਉੱਤੇ ਨਹੀਂ ਘੱਲਿਆ। ਹਰ ਇੱਕ ਜੀਅ ਦੇ ਸਿਰ ਉੱਤੇ ਉਹਨੇ ਰਿਜ਼ਕ ਬਣਾਇਆ ਹੈ ਉਸ ਪਰਮਾਤਮਾ ਨੇ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ। ਪਰ ਉਸ ਰਿਜ਼ਕ ਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਘਾਲਣਾ ਘਾਲਣੀ ਪੈਂਦੀ ਹੈ, ਚਾਹੇ ਉਹ ਜੀਵ ਜੰਤ ਹੈ, ਚਾਹੇ ਉਹ ਮਨੁੱਖ ਹੈ। ਰਿਜ਼ਕ ਦੀ ਪ੍ਰਾਪਤੀ ਸਹਿਜੇ ਨਹੀਂ ਹੁੰਦੀ, ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਸਵੇਰੇ ਹੀ ਉੱਠ ਕੇ ਆਪਣੀ ਨੀਂਦ ਦਾ ਤਿਆਗ ਕਰਕੇ ਰਿਜ਼ਕ ਇਕੱਠਾ ਕਰਨ ਵਾਸਤੇ ਦੌੜਨਾ ਪੈਂਦਾ ਹੈ। ਸੰਗਤ ਜੀ, ਇਸੇ ਤਰ੍ਹਾਂ ਹੀ ਹਰ ਇੱਕ ਚੀਜ਼ ਪ੍ਰਾਪਤ ਕਰਨ ਵਾਸਤੇ ਸਾਨੂੰ ਕੁਛ ਨਾ ਕੁਛ ਤਿਆਗਣਾ ਪੈਂਦਾ ਹੈ। ਉਹ ਕੀ ਹੈ? ਆਪਣਾ ਆਰਾਮ ਤਿਆਗਣਾ ਪੈਂਦਾ ਹੈ, ਆਪਣੇ ਸੁੱਖ ਵੀ ਤਿਆਗਣੇ ਪੈਂਦੇ ਨੇ। ਸੰਗਤ ਜੀ, ਗੁਰੂ ਮਹਾਰਾਜ ਨੇ gurbani 'ਚ ਇੰਨੀ ਵੱਡੀ ਤਾਕਤ ਬਖਸ਼ੀ ਹੈ ਜੋ ਆਪ ਸੋਚ ਨਹੀਂ ਸਕਦੇ, ਜੋ ਅਸੀਂ ਆਪਣੀ ਛੋਟੀ ਜਿਹੀ ਬੁੱਧੀ ਵਿੱਚ ਇਸ ਵੱਡੇ ਖਜ਼ਾਨੇ ਨੂੰ ਸਮੋ ਨਹੀਂ ਸਕਦੇ। ਇੱਕ ਗੱਲ ਹੋਰ ਸੰਗਤ ਜੀ, ਜਦੋਂ ਵੀ ਕੋਈ ਕਾਰਜ ਅੜ ਜਾਂਦੇ ਨੇ, ਉਹਦੇ ਪਿੱਛੇ ਇੱਕ ਵੱਡਾ ਕਾਰਨ ਉਹ ਹੁੰਦਾ ਹੈ ਜੋ ਆਪਾਂ ਕਰ ਚੁੱਕੇ ਹੁੰਦੇ ਹਾਂ। ਆਪਣੇ ਪੂਰਬਲੇ ਕਰਮਾਂ ਦਾ ਕੋਈ ਇਹੋ ਜਿਹਾ ਦੋਸ਼ ਹੁੰਦਾ ਹੈ, ਕੋਈ ਇਹੋ ਜਿਹਾ ਕਰਮ ਸਾਡੇ ਤੋਂ ਹੋ ਜਾਂਦਾ ਹੈ ਜੋ ਸਾਡੇ ਕਰਮਾਂ ਨੂੰ ਸੁਖਾਲਾ ਨਹੀਂ ਹੋਣ ਦਿੰਦਾ। ਅੱਗੋਂ ਵਾਸਤੇ ਸਾਨੂੰ ਕੁਛ ਚੀਜ਼ਾਂ ਦੀ ਪ੍ਰਾਪਤੀ ਸਹਿਜੇ ਨਹੀਂ ਹੋਣ ਦਿੰਦਾ, ਉਹਦੇ ਵਾਸਤੇ ਸਾਨੂੰ ਬਹੁਤੇ ਯਤਨ ਕਰਨੇ ਪੈਂਦੇ ਹਨ। ਸੰਗਤ ਜੀ, ਜਦੋਂ ਐਵੇਂ ਦਾ ਕੋਈ ਵੀ ਪੂਰਬਲਾ ਕਰਮ ਅੱਗੇ ਆ ਕੇ ਰੁਕਾਵਟ ਬਣ ਕੇ ਖੜ੍ਹ ਜਾਂਦਾ ਹੈ, ਆਪ ਜੀ ਗੁਰੂ ਮਹਾਰਾਜ ਜੀ ਦੀਆਂ ਦਸੀਆਂ ਹੋਈਆਂ ਜੁਗਤੀਆਂ ਵਿੱਚੋਂ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਅਪਣਾ ਕੇ ਵੇਖੋ। ਉਹਨਾਂ ਵਿੱਚੋਂ ਇੱਕ ਇਹ ਵੀ ਹੈ ਕਿ ਆਪ ਜੀ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ, ਜੇ ਆਪ ਜੀ ਘਰ ਵਿੱਚ ਹੀ ਕਰ ਸਕਦੇ ਹੋ ਉਹ ਵੀ ਉੱਤਮ ਹੈ, ਤੇ ਜੇ ਗੁਰੂ ਘਰ ਕਰ ਸਕਦੇ ਹੋ ਉਹ ਵੀ ਉੱਤਮ ਹੈ, ਜੋ ਆਪ ਜੀ ਨੂੰ ਸੁਖਾਲਾ ਲੱਗੇ। ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਜੇ ਤੁਸੀਂ ਘਰ ਇਹ ਕਾਰਜ ਕਰਨਾ ਹੈ ਤੇ ਜੋਤ ਜਗਾ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਪਾਸ ਬੈਠ ਕੇ ਜਿੱਥੇ ਜੋਤ ਜਗਾਈ ਹੈ ਉੱਥੇ ਆਪ ਜੀ ਆਪਣੀ ਇੱਛਾ ਅਨੁਸਾਰ gurbani ਦਾ ਜਾਪ ਕਰੋ। ਜਪਜੀ ਸਾਹਿਬ ਦੇ ਇੱਕ ਪਾਠ ਜਾਂ ਦੋ ਜਾਂ ਪੰਜ, ਜਿੰਨੇ ਆਪ ਜੀ ਦੀ ਭਾਵਨਾ ਹੈ, ਜਿੰਨੀ ਆਪ ਜੀ ਗੁਰੂ ਮਹਾਰਾਜ ਅੱਗੇ ਬਾਣੀ ਭੇਟਾ ਕਰ ਸਕਦੇ ਹੋ ਉਹ ਕਰੋ।
ਤੇ ਹਰ ਦਿਨ ਆਪ ਜੀ ਨੇ ਦੇਗ ਬਣਾਉਣੀ ਹੈ। ਆਪ ਜੀ ਪੰਜ ਦਿਨ ਲਗਾਤਾਰ ਇਹੀ ਆਪਣਾ ਨਿਯਮ ਰੱਖੋ ਕਿ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ, ਦੇਗ ਬਣਾ ਕੇ, ਮਹਾਰਾਜ ਜੀਆਂ ਦੇ ਕੋਲ ਬਾਣੀ ਪੜ੍ਹ ਕੇ ਅਰਦਾਸਾਂ ਸੋਧੋ। ਜਿਸ ਵੀ ਕਾਰਜ ਵਾਸਤੇ ਆਪ ਜੀ ਨੇ ਅਰਦਾਸ ਕਰਨੀ ਹੈ, ਉਹ ਕਰੋ। ਜੇ ਪੰਜ ਦਿਨਾਂ ਤੱਕ ਵੀ ਆਪ ਜੀ ਦੀ ਉਸ ਕਾਰਜ ਦਾ ਕੋਈ ਸਮਾਧਾਨ ਨਹੀਂ ਨਿਕਲਦਾ, ਆਪ ਜੀ ਇਹੀ ਕੰਮ ਪੂਰੇ ਗਿਆਰਾਂ ਦਿਨਾਂ ਤੱਕ ਕਰੋ। ਸੰਗਤ ਜੀ, ਆਪ ਜੀ ਖੁਦ ਵੇਖ ਲਿਓ ਜੇ ਕਿ ਗਿਆਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਮਹਾਰਾਜ ਆਪਣੀ ਕਿਰਪਾ ਰਹਿਮਤ ਜ਼ਰੂਰ ਬਖਸ਼ਣਗੇ। ਤੇ ਜੇ ਤੁਸੀਂ ਇਹ ਕਾਰਜ ਆਪਣੇ ਘਰ ਨਹੀਂ ਕਰ ਸਕਦੇ ਤੇ ਆਪ ਜੀ ਗੁਰੂ ਘਰ ਜਾ ਕੇ ਇਹ ਕਾਰਜ ਕਰੋ। ਘਰੋਂ ਦੇਗ ਬਣਾ ਕੇ ਜਾਓ ਤੇ ਸੁੱਚਮਤਾ ਦੇ ਨਾਲ ਲੈ ਕੇ ਜਾਓ। ਤੇ ਜੇ ਗੁਰੂ ਘਰ ਬਹੁਤ ਨੇੜੇ ਹੈ ਤੇ ਆਪ ਜੀ ਕਿਸੇ ਦੂਜੇ ਵਿਅਕਤੀ ਨੂੰ, ਦੂਜੇ ਆਪਣੇ ਸਾਥੀ ਨੂੰ ਅੱਗੇ ਅੱਗੇ ਜਲ ਦਾ ਛਿੜਕਾਅ ਕਰਕੇ ਪਿੱਛੇ ਪਿੱਛੇ ਦੇਗ ਲੈ ਕੇ ਜਾਓ ਕੱਜ ਕੇ, ਤੇ ਗੁਰੂ ਘਰ ਜਾ ਕੇ ਆਪ ਅਰਦਾਸਾਂ ਸੋਧੋ। ਆਪ ਜੀ ਕਿਰਪਾ ਕਰਕੇ ਪੰਜ ਦਿਨਾਂ ਤੱਕ ਜੇ ਕਾਰਜ ਫਤਿਹ ਹੁੰਦਾ ਹੈ, ਉਹ ਅੱਤ ਚੰਗਾ ਹੈ, ਤੇ ਜੇ ਨਹੀਂ ਹੁੰਦਾ ਫਤਿਹ ਤੇ ਆਪ ਜੀ ਗਿਆਰਾਂ ਦਿਨਾਂ ਤੱਕ ਇਹ ਕਾਰਜ ਕਰੋ। ਮਹਾਰਾਜ ਅੰਗ ਸੰਗ ਸਹਾਈ ਹੋ ਕੇ ਆਪ ਜੀ ਦੇ ਹਰ ਇੱਕ ਬੇੜੇ ਨੂੰ ਪਾਰ ਲਾਣਗੇ। ਆਪ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।